ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਪੂਜਿਆ ਅਸੀਂ ਸਤਿਗੁਰੂ। ਸਾਧ ਸੰਗਤ ਆਪਣੀਆਂ ਪੰਥਕ ਜਥੇਬੰਦੀ ਆ, ਤਕਰੀਬਨ ਆਪਣੇ ਕੋਲ ਸਾਰੀਆਂ ਹੀ ਆਈਆਂ ਨੇ। ਕਹਿੰਦੇ ਤੁਸੀਂ ਦੱਸੋ ਕੁਝ। ਅਸੀਂ ਕਹਿਣਾ ਕੀਤਾ, ਭਾਵੇਂ ਸੰਤ ਸਮਾਜ ਆ, ਭਾਵੇਂ ਕੋਈ ਅਕਾਲੀ ਦਲ ਆ, ਭਾਵੇਂ ਕੋਈ ਸ਼੍ਰੋਮਣੀ ਕਮੇਟੀ ਆ, ਭਾਵੇਂ ਕੋਈ ਮਹਾਂਪੁਰਸ਼ ਆ, ਭਾਵੇਂ ਕੋਈ ਪਾਠੀ ਸਿੰਘ ਆ, ਭਾਵੇਂ ਗ੍ਰੰਥੀ ਸਿੰਘ ਆ, ਭਾਵੇਂ ਕੋਈ ਵਿਦਵਾਨ ਆ, ਗੁਰੂ ਤਾਂ ਸਾਰਿਆਂ ਦਾ ਸਾਂਝਾ ਨਾ। ਸਭ ਤੋਂ ਪਹਿਲਾਂ ਇਹ ਕੰਮ ਕਰੋ, ਨਗਰੋ ਨਗਰੀ, ਪਿੰਡੋ ਪਿੰਡੀ, ਘਰੋਂ ਘਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਾਇਮ ਕਰ ਲਓ। ਸਭ ਤੋਂ ਪਹਿਲਾਂ ਇਹ ਕੰਮ ਕਰਨ ਵਾਲਾ ਆਪਣੇ ਆਪਣੇ ਸਤਿਕਾਰ ਨੂੰ ਹਰ ਇੱਕ ਲੋੜਦਾ, ਹਰ ਆਪਣੀ ਆਪਣੀ ਜਥੇਬੰਦੀ ਪਿੱਛੇ ਹਰ ਇੱਕ ਭੱਜਾ ਫਿਰਦਾ, ਆਪਣੇ ਆਪਣੇ ਅਸਥਾਨ ਪਿੱਛੇ ਹਰ ਇੱਕ ਭੱਜਾ ਫਿਰਦਾ। ਸਾਥ ਜਿਹੜਾ ਕੰਮ ਕਰਨ ਵਾਲਾ ਉਹ ਕੋਈ ਨਹੀਂ ਕਰਦਾ। ਬੋਲੋ। ਜਿਹੜਾ ਇਹ ਕਰੂਗਾ, ਪਿਆਰਿਓ, ਤਿਨਾਂ ਨੂੰ ਹਰ ਕੋਈ ਪੂਜਦਾ ਜੀ, ਤਿਨਾਂ ਨੂੰ ਹਰ ਕੋਈ ਪੂਜਦਾ। ਕੋਈ ਪੂਜਦਾ ਜਿਨ੍ਹਾਂ ਨੇ ਸਤਿਗੁਰ ਪੁਰਖ ਮਨਾਇਆ, ਸਤਿਗੁਰ ਪੁਰਖ ਮਨਾਇਆ। ਬਾਣੀ ਕਹਿੰਦੀ ਤਿਨਾਂ ਨੂੰ ਹਰ ਕੋਈ ਪੂਜਦਾ, ਪਿਆਰੇ ਜੀ, ਤਿਨਾਂ ਨੂੰ ਹਰ ਕੋਈ ਪੂਜਦਾ। ਸੋ ਸਾਧ ਸੰਗਤ ਇੱਕ ਕਰਕੇ ਵੇਖ ਲਓ, ਮੰਨ ਕੇ ਵੇਖ ਲਓ। ਸੋ ਸਾਧ ਸੰਗਤ ਹਰ ਆਪਣੀ ਵਡਿਆਈ ਭਾਵ ਦੀ ਜਨਕਾ
ਜੈਕਾਰ ਕਰਾਈ।
ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ। ਜਦੋਂ ਮਨ 'ਚ ਨਹੀਂ ਵਸਿਆ ਫਿਰ ਜੈ ਜੈਕਾਰ ਕਿੱਥੋਂ ਹੋਊ? ਬੋਲੋ।
ਸਤਨਾਮ ਸ੍ਰੀ ਵਾਹਿਗੁਰੂ।
ਬਾਣੀ ਕਹਿੰਦੀ। ਸੋ ਸਾਸ ਅਸੀਂ ਹਰ ਰੋਜ਼ ਪੜ੍ਹਦੇ ਹੀ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਨਾ ਤਾਂ ਅਸੀਂ ਭਲਾ ਲੋਚਦੇ ਹੀ ਹਾਂ ਤੇ ਸਾਧ ਸੰਗਤ ਨਾ ਅਸੀਂ ਨਾਮ ਹੀ ਜਪਦੇ ਹਾਂ। ਬੋਲੋ।
ਸਤਨਾਮ ਸ੍ਰੀ ਵਾਹਿਗੁਰੂ।
ਤੇ ਚੜ੍ਹਦੀ ਕਲਾ ਕਿੱਥੋਂ? ਚੜ੍ਹਦੀ ਕਲਾ ਤਾਂ ਨਾਮ ਦੇ ਨਾਲ ਆਉਣੀ ਹੈ ਨਾ। ਨਾਮ ਤੋਂ ਤਾਂ ਅਸੀਂ ਟੁੱਟੇ ਬੈਠੇ ਆ, ਗੁਰੂ ਦੇ ਸਤਿਕਾਰ ਤੋਂ ਤਾਂ ਸਾਧ ਸੰਗਤ ਪਰੇ ਹੋਏ ਬੈਠੇ ਆ। ਉਂਝ ਉੱਪਰੋਂ ਉੱਪਰੋਂ ਹੀ ਕਹਿੰਦੇ ਆ, ਲੋਕ ਦਿਖਾਵੇ ਮਾਤਰ ਹੀ ਕਹਿੰਦੇ ਆ। ਸਾਧ ਸੰਗਤ ਇਹ ਪ੍ਰਗਟ ਦੇਹੀ ਗੁਰਾਂ ਦੀ ਸੰਗਤ, ਗੁਰਾਂ ਦੀ ਸੰਗਤ, ਪ੍ਰਗਟ ਦੇਹੀ ਗੁਰਾਂ ਦੀ ਸੰਗਤ, ਗੁਰਾਂ ਦੀ ਸੰਗਤ।
ਪ੍ਰਗਟ ਦੇਹੀ ਗੁਰਾਂ ਦੀ ਸੰਗਤ, ਪ੍ਰਗਟ ਦੇਹੀ ਗੁਰਾਂ ਦੀ ਸੰਗਤ, ਗੁਰਾਂ ਦੀ ਸੰਗਤ, ਪ੍ਰਗਟ ਦੇਹੀ ਗੁਰਾਂ ਦੀ ਸੰਗਤ, ਗੁਰਾਂ ਦੀ ਸੰਗਤ। ਹਾਂ, ਪ੍ਰਗਟ ਦੇਹੀ ਗੁਰੂ ਗ੍ਰੰਥ ਜੀ ਮਾਨੀ ਪ੍ਰਗਟ ਗੁਰਾਂ ਕੀ ਦੇ, ਜੋ ਪ੍ਰਭ ਕੋ ਮਿਲ ਬੋਚੈ ਹੋਇ ਸ਼ਬਦ ਮੈਂ।